कल अरविंद केजरीवाल ने आप सुप्रीमो और मुख्यमंत्री सरदार भगवंत सिंह मान उन्होंने ईज ऑफ डूइंग बिजनेस फास्ट ट्रैक पोर्टल फॉर इंडस्ट्रीज जोड़ा है लॉन्च किया नाम उन्होंने ਪੰਜਾਬ ਉਦਯੋਗ ਕ੍ਰਾਂਤੀ ਰੱਖਿਆ ਪਹਿਲਾਂ ਵੀ ਇੱਕ ਕ੍ਰਾਂਤੀ ਹੋਰ ਲਾਂਚ ਹੋਈ ਸੀ ਪੰਜਾਬ ਸਿੱਖਿਆ ਸਿੱਖਿਆ ਕ੍ਰਾਂਤੀ ਵੈਸੇ ਮਨੋਜ ਕੁਮਾਰ ਨੇ ਇੱਕ ਕ੍ਰਾਂਤੀ ਲਾਂਚ ਕੀਤੀ ਸੀ ਇਹ ਦੋ ਦੋ ਕਰ ਰਹੇ ਹੈ ਔਰ ਇਹ ਲੋ ਇੰਪੋਰਟੈਂਟ ਇੱਕ ਕ੍ਰਾਂਤੀ ਜਿਸ ਦਾ ਮੈਂ ਜ਼ਿਕਰ ਕਰਾਂਗਾ ਆਮ ਆਦਮੀ ਪਾਰਟੀ ਦੀ ਕਿਉਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਲੁਧਿਆਣਾ ਵੈਸਟ ਚੋ संजीव अरोड़ा जी उन्होंने कंपनी रितेश प्रॉपर्टीज एंड इंडस्ट्रीज लिमिटेड एक तरताली इंडस्ट्रीअल प्लॉट अलॉट किया गया सी, और इसके उत्ते इंडस्ट्रीअल पार्क डिवेलप करना सी। ਲੇਕਿਨ ਉਹਨਾਂ ਨੇ ਇੰਡਸਟਰੀਅਲ ਪਾਰਕ ਡਿਵੈਲਪ ਕਰ ਦਿੱਤਾ ਰੈਜ਼ੀਡੈਂਸ਼ੀਅਲ ਬਿਲਡਿੰਗਸ ਵੀ ਯੂਜ਼ ਕੀਤਾ ਕਮਰਸ਼ੀਅਲ ਕੰਪਲੈਕਸ ਵੀ ਯੂਜ਼ ਕੀਤਾ ਹੈਮਟਨ ਹੋਮਸ ਦੇ ਨਾਮ ਦੇ ਉੱਤੇ ਜਦ ਕਿ ਜਦੋਂ ਵੀ ਕੋਈ ਜਗਾਇਕਵਾਇਰ ਢੂੰਦੀ ਹੈ ਐਕਵਾਇਰ ਹੁੰਦੀ ਹੈ ਸਰਕਾਰ ਕਰਦੀ ਹੈ ਤੋਂ ਉਤੇ ਲਿਖਿਆ ਜਾਂਦਾ ਕਿ ਕਿਸ ਪਰਪਸ ਲਈ ਅਲਾਟ ਕੀਤੀ ਹੈ ਐਕਵਾਇਰ ਕਰ ਰਹੇ ਹੋ ਔਰ ਦੈਟ ਲੈਂਡ ਹੈਸ ਟੂ ਬੀ ਯੂਜ਼ਡ ਉਹ ਚੇਂਜ ਨਹੀਂ ਹੋ ਸਕਦਾ ਇਹਦੀਆਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਵੀ ਹੈ ਤੇ ਜੇਨ ਕੇਸ ਉਹ ਪਰਪਸ ਉਸ ਪਰਪਸ ਲਈ ਯੂਜ਼ ਨਹੀਂ ਹੁੰਦਾ ਤੇ ਸਰਕਾਰ ਨੂੰ ਵੀ ਵਾਪਸ ਕਰਨਾ ਪੈਂਦਾ ਲੇਕਿਨ ਸੰਜੀਵ अरोੜਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਮੁੱਖ ਮੰਤਰੀ ਆਪ ਸੁਪਰੀਮੋ ਜਿਹੜੇ ਕੱਟੜ ਇਮਾਨਦਾਰ ਕਹਿੰਦੇ ਸੀਗੇ ਇਹ ਜਿਹੜਾ ਇੰਡਸਟਰੀਅਲ ਫਰਾਡ ਕੀਤਾ ਕਹਿੰਦੇ ਕ੍ਰਾਂਤੀ ਹੈ ਇੰਡਸਟਰੀਅਲ ਫਰਾਡ ਕੀਤਾ ਇਸ ਬੰਦੇ ਨੇ ਉਸ ਨੂੰ ਉਮੀਦਵਾਰ ਬਣਾਇਆ ਕਿਉਂ ਇਸ ਦੀ ਜਾਂਚ ਕਰਨਗੇ ਕਿ ਆ ਇਸ ਦੀ ਜ਼ਿੰਮੇਵਾਰੀ ਲੈਣਗੇ ਕਿਉਂਕਿ ਇਹ Land, कर, था था। होया होया। इंडस्ट्रियल पार्क ਜਿਹੜਾ ਹੈ ਕਿਉਂਕਿ ਇੰਡਸਟਰੀਅਲ ਲੈਂਡ ਸਸਤੀ ਲੈਂਡ ਅਕਵਾਇਰ ਹੁੰਦੀ ਹੈ ਜਦੋਂ ਗਵਰਨਮੈਂਟ ਸਰਕਾਰ ਤਾਂ ਕੰਟੀਨਿਊਸ ਪ੍ਰੋਸੈਸ ਹੁੰਦੀ ਹੈ ਚਾਹੇ ਬੀਬੀ ਸਿੰਘ ਨੇ ਕੀਤਾ ਸੀ ਕਾਂਗਰਸ ਸਰਕਾਰ ਵੇਲੇ ਹੋਇਆ ਹੋਏਗਾ ਸਵਾਲ ਇਹ ਹੈਗਾ ਕਿ ਵੀ ਸਰਕਾਰ ਦੇ ਕੰਟੀਨਿਊਸ ਪ੍ਰੋਸੈਸ ਦਾ ਪਾਰਟੀ ਆਂਦੀ ਹੈ ਚੇਂਜ ਹੋ ਜਾਂਦੀ ਹੈ ਲੇਕਿਨ ਸਰਕਾਰ ਨੇ ਨਹੀਂ ਕੀਤਾ ਤੇ ਪਰਪਸ ਚੇਂਜ ਨਹੀਂ ਕਰ ਸਕਦੇ ਇੰਡਸਟਰੀਅਲ ਪਲਾਟ ਹੈ ਇੰਡਸਟਰੀਅਲ ਯੂਜ਼ ਹੋਣਾ ਹੈ ਇੰਡਸਟਰੀਅਲ ਪਾਰਕ ਦੀ ਯੂਜ਼ ਹੋਣਾ ਹੈ ਪਰਪਸ ਨਹੀਂ ਚੇਂਜ ਹੋ ਸਕਦਾ ਹਾਂਜੀ ਪਾਈ ਸਾਹਿਬ ਮੇਰੇ ਨੂੰ ਮੋਟਾ ਸਾਇਆ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਬੇਟਾ ਆਪਾਂ ਜਿਸ ਇਸ਼ੂ ਤੇ ਅੱਜ ਗੱਲ ਕਰ ਰਹੇ ਹਾਂ ਉਸ ਤੇ ਆਪਾਂ ਜਰਾ ਰਹੀਏ ਬੈਠ ਜਾਏਗਾ ਹਾਂਜੀ ਲਖਨਾਉਂ ਵੈਸਾ ਹੀ ਹੈ ਦੇਖੋ ਸੰਜੀਵ अरोड़ा ਫਰਾਡ ਸਟਾਰ ਹੈ ਭਾਰਤ ਪੂਸ਼ਨ ਆਸ਼ੂ ਇਹਦੇ ਕਿੰਨੇ ਸਕੈਮ ਹੈ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਤੁਹਾਨੂੰ ਪਤਾ ਹੈ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਫਰੈਸ਼ ਕੈਂਡੀਡੇਟ ਹੈ ਸਾਫ਼ ਸੁਥਰਾ ਕ